ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਆਪ ਜਾਣਦੇ ਹੋ ਜੋ ਭਾਈ ਸਵਰਨ ਸਿੰਘ ਆਪਣੇ ਵਿੱਚ ਨਹੀਂ ਰਹੇ, ਅੱਜ ਤੋਂ ਦਸਵੇਂ ਦਿਨ ਪਹਿਲਾਂ ਇਸ ਲੋਕ ਤੋਂ ਪਰਲੋਕ ਗਮਨ ਕਰ ਗਏ। ਸੋ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ, ਅੰਤਮ ਅਰਦਾਸ ਵਾਸਤੇ ਆਪ ਸਿੱਖ ਸੰਗਤਾਂ ਪਹੁੰਚੀਆਂ ਹੋ, ਅਰਦਾਸ ਬੇਨਤੀ ਹੋਈ ਹੈ। ਉਪਰੰਤ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ। ਹੁਣ ਬੇਨਤੀ ਹੈ ਕਿ ਜੋ ਪੱਗ ਦੀ ਰਸਮ ਉਹਨਾਂ ਦੇ ਵੱਡੇ ਸੁਪੁੱਤਰ ਨੂੰ ਹੋਵੇਗੀ, ਨਾਲ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਗੁਰੂ ਕਾ ਲੰਗਰ ਤਿਆਰ ਹੈ, ਸਾਰੀਆਂ ਸੰਗਤਾਂ ਨੇ ਦੇਗ ਲੈ ਕੇ ਤੇ ਲੰਗਰ ਸਥਾਨ ਦੇ ਵਿੱਚ ਜਾ ਕੇ ਉੱਥੇ ਪੰਗਤਾਂ 'ਚ ਬੈਠ ਕੇ ਲੰਗਰ ਛਕਣਾ ਹੈ। ਹੁਣ ਪੱਗ ਦੀ ਰਸਮ ਹੋਵੇਗੀ, ਨਾਲ ਹੀ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਿਰ ਤੇ ਰੱਖ ਲਾ ਪੱਗ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।